ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਆ ਜੀ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਜੀ, ਜੋ ਅੱਜ ਸੋਹੀਆਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਬੱਚਿਆਂ ਵੱਲੋਂ, ਕੀ ਕਹੋਗੇ ਉਸ ਦੇ ਸੰਬੰਧ ਦੇ ਵਿੱਚ?
ਹਾਂਜੀ, ਇਹ ਜਿਹੜਾ ਜੀ ਤੀਆਂ ਦਾ ਤਿਉਹਾਰ ਮ- ਅਸੀਂ ਮਨਾ ਰਹੇ ਹਾਂ ਨਾ, ਇਹ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕੰਮ ਹੋਇਆ ਜੀ।
ਜੀ। ਜੀ। ਜੀ।
ਇਕੱਲਾ ਤਾਂ ਕੋਈ ਬੜਾ ਨਹੀਂ ਹੁੰਦਾ ਜੀ।
ਜੀ।
ਇਹ ਪਿੰਡ ਦਾ ਸਾਂਝ ਸਾਰਿਆਂ ਦੀ ਬਹੁਤ ਜਾਣੀ ਕਿ ਸਾਨੂੰ ਸਾਥ ਦਿੱਤਾ ਪਿੰਡ ਵਾਲਿਆਂ ਨੇ।
ਜੀ।
ਜੇ ਤੀਆਂ ਦਾ ਤਿਉਹਾਰ ਮ- ਮਨਾਇਆ ਅਸੀਂ।
ਹਾਂਜੀ।
ਤੇ ਬਾਕੀ ਸਾਡੇ ਪੰਚ ਸਰਪੰਚ, ਸਾਡੇ ਵਲੰਟੀਅਰ ਵੀਰ, ਉਹਨਾਂ ਦਾ ਵੀ ਜੀ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਸਾਡੇ ਨਾਲ ਇੱਥੇ ਸੇਵਾ ਕੀਤੀ ਆ।
ਜੀ। ਜੀ।
ਤੇ ਹੋਰ ਸਾਰੇ ਜਵਾਕਾਂ ਦਾ, ਸਾਰੀਆਂ ਮਾਤਾ ਭੈਣਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਇੱਥੇ ਇਹ ਰੌਣਕ ਵਧਾਈ ਆ ਤੇ ਸਹਿਯੋਗ ਦਿੱਤਾ ਆ ਕੇ। ਬਹੁਤ ਮਨੋਰੰਜਨ ਹੋਇਆ ਬੱਚਿਆਂ ਦਾ, ਮਾਤਾ ਭੈਣਾਂ ਦਾ। ਤੇ ਜੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤਿੰਨ ਦਿਨ ਹੋ ਗਏ ਸੇਵਾ 'ਚ ਲੱਗਿਆਂ ਨੂੰ।
ਜੀ।
ਤੇ ਬਾਕੀ ਜੀ ਪਰਮਾਤਮਾ ਸਾਹਿਬ ਨੂੰ ਬੁਲੰਦੀਆਂ 'ਚ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ।
ਤਿੰਨ ਚਾਰ ਸਾਲ ਤੋਂ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਆਪਣਾ ਸ਼ੁਭ ਨਾਮ ਦੱਸਿਓ ਜੀ।
ਮੇਰਾ ਨਾਮ ਵਿਨੋਦ ਕੁਮਾਰ, ਸਾਬਕਾ ਸਰਪੰਚ।
ਜੀ ਸਰਪੰਚ ਸਾਹਿਬ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਮੈਂ ਤੈਨੂੰ ਪਹਿਲੇ ਇਹ ਤੀਆਂ ਦਾ ਤਿਉਹਾਰ ਜੇ ਤਾਂ ਪਿਛੋਕੜ ਜੀ, ਉਹ ਚੀਜ਼ਾਂ ਤਾਂ ਮੀਡੀਆ ਰਾਹੀਂ ਆਪਾਂ ਕੁਛ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਮੇ- ਸਾਡੇ ਨਗਰ ਵਿੱਚ ਤੀਆਂ ਮ- ਮਨਾਈਆਂ ਜਾਂਦੀਆਂ ਨੇਗੀਆਂ।
ਜੀ। ਜੀ।
ਜੇ ਇਹਦੀ ਹਿਸਟਰੀ ਜਾਣੀਏ, ਉਹਦੇ ਬਾਰੇ ਤਾਂ ਆਪਾਂ ਹੁਣ ਤੁਹਾਡੇ ਮੀਡੀਆ ਰਾਹੀਂ ਨਹੀਂ ਅਸੀਂ ਕੁਛ ਕਹਿ ਸਕਦੇ।
ਹਾਂਜੀ। ਜੀ।
ਬਾਕੀ ਅਸੀਂ ਤਾਂ ਕਿਉਂ ਪੁਰਾਣੇ ਬਜ਼ੁਰਗਾਂ ਨੂੰ ਪਤਾ ਵੀ ਕਿਉਂ ਮਨਾਏ ਆ, ਅਸੀਂ ਇਹ ਸੋਚ ਕੇ ਮਨਾਉਣੇ ਆ ਵੀ ਸਾਡੇ ਨਗਰ ਦੀਆਂ ਕੁੜੀਆਂ ਵਿਆਹੀਆਂ ਹੋਈਆਂ ਜਿਹੜੀਆਂ ਪੇਕੀ ਘਰ ਬਹਾਨੇ ਸਿਰ ਮਿਲਣ ਗਿਲਣ ਆ ਜਾਂਦੀਆਂ ਨੇਗੀਆਂ, ਉਹਦੇ ਨਾਲ ਇਕੱਠੀਆਂ ਹੋ ਜਾਂਦੀਆਂ ਨੇ, ਸਹੇਲੀਆਂ ਪੁਰਾਣੀਆਂ ਪੜ੍ਹਨ ਦੀਆਂ ਇਕੱਠੀਆਂ ਹੁੰਦੀਆਂ ਜਿਹੜੀਆਂ।
ਜੀ। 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 ਜੀ।
ਉਹ ਇਸ ਟਾਈਮ ਅਸੀਂ ਹਰੇਕ ਸਾਲ ਤਿੰਨ ਸਾਲ ਚਾਰ ਸਾਲ ਹੋ ਗਏ ਸਾਨੂੰ ਇਸੇ ਤਰ੍ਹਾਂ ਪਾਰ ਕਰਦੇ ਹਨ।
ਜੀ। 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 ਹਾਂਜੀ ਬੀਬੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ ਤੁਹਾਡਾ?
ਉਰਮਲਾ ਰਾਣੀ।
ਹਾਂਜੀ?
ਉਰਮਲਾ ਰਾਣੀ।
ਉਰਮਲਾ ਰਾਣੀ ਜੀ।
ਹੂੰ।
ਮਾਤਾ ਜੀ, ਤੀਆਂ ਦਾ ਤਿਉਹਾਰ ਜੋ ਧੀਆਂ ਧਿਆਣੀਆਂ ਵੱਲੋਂ ਮਨਾਇਆ ਜਾ ਰਿਹਾ, ਇਸ ਦੇ ਰਾਜ ਕੀ ਨੇ ਜੀ? ਇਸ ਦੇ ਪਿੱਛੇ ਕੀ ਇਤਿਹਾਸ ਹੈ?
ਰਾਜ ਰਾਜ ਦਾ ਤਾਂ ਸਾਨੂੰ ਵੀ ਨਹੀਂ ਪਤਾ ਬੱਚਿਆਂ ਦਾ, ਜਿਵੇਂ ਤੀਵੀਆਂ ਕੁੜੀਆਂ ਆਉਂਦੀਆਂ ਨੇ, ਤੀਆਂ ਮਨਾ ਲੈਂਦੇ ਹਾਂ।
ਜੀ।
ਅੱਗੇ ਬਜ਼ੁਰਗ ਤਾਂ ਹੁਣ ਬੱਚਿਆਂ ਨੂੰ ਸੰਧਾਰੇ ਕੁੜੀਆਂ ਨੂੰ ਦੇ ਕੇ ਆਉਂਦੇ ਨੇ, ਬਿਸਕੁਟ, ਸੂ ਕੱਪੜੇ।
ਹਾਂਜੀ। ਜੀ। ਜੀ।
ਹੁਣ ਵੀ ਦਿੰਦੇ ਨੇ।
ਜੀ।
ਹਾਂ।
ਕਿਤੇ ਨਾ ਕਿਤੇ ਅ, ਇੱਕ ਬਹਾਨੇ ਨਾਲ ਦਾਨ ਕੀਤਾ ਜਾਂਦਾ ਜੀ।
ਅਤੇ ਨਾਲ ਦੀ ਧੀਆਂ ਨੂੰ ਦਾਨ ਕੀਤਾ ਜਾਂਦਾ, ਦਿੱਤਾ ਜਾਂਦਾ।
ਹਾਂਜੀ ਹਾਂਜੀ, ਜੀ।
ਹੁਣ ਤਾਂ ਮ- ਸ਼ਾਮ ਨੂੰ ਜਾਂਦੇ ਨੇ, ਘੰਟੇ 'ਚ ਮੁੜ ਆਉਂਦੇ ਨੇ।
ਜੀ। ਹਾਂਜੀ।
ਅੱਗੇ ਤਾਂ ਰਾਤ ਦੋ ਦੋ ਰਾਤਾਂ ਰਹਿ ਕੇ ਆਉਣਾ ਕੁੜੀਆਂ ਕੋਲ।
ਜੀ।
ਹੁਣ ਤਾਂ ਟਾਈਮ ਹੀ ਨਹੀਂ ਬੱਚਿਆਂ ਕੋਲ।
ਜੀ।
ਹੂੰ, ਬਸ ਇਹੀ ਬਹਾਨੇ ਨਾਲ ਹੀ।
ਬਹਾਨੇ ਨਾਲ, ਤੀਆਂ ਦੇ ਬਹਾਨੇ ਨਾਲ ਧੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ ਜੀ।
ਹਾਂਜੀ, ਇਹੀ।
ਜੀ।